ਸ਼ੈਤਾਨ ਕਿੱਦਾਂ ਹੈ? ਕੁੱਤੇ ਦੀ ਤਰ੍ਹਾਂ। ਕੁੱਤੇ ਨੂੰ ਕਿੱਦਾਂ ਆਪਾਂ ਭਜਾਉਂਦੇ? ਭਜਾਈਦਾ ਨਾ, ਉਹ ਫੇਰ ਆਉਂਦਾ ਮੁੜ ਕੇ। ਫਿਰ ਕਿੱਦਾਂ ਦਬਕਾ ਮਾਰਦੇ, ਪੈਰ ਕਿੱਦਾਂ, ਚੱਲ ਭੱਜ ਤੂੰ, ਦਬਕਾ ਮਾਰਦੇ। ਇਸੇ ਤਰ੍ਹਾਂ ਸ਼ੈਤਾਨ ਇੱਕ ਕੁੱਤੇ ਦੀ ਤਰ੍ਹਾਂ, ਉਹ ਭੱਜੇਗਾ ਤਾਂ ਜਦੋਂ ਤੁਸੀਂ ਉਹਨੂੰ ਦਬਕਾ ਮਾਰੋਗੇ। ਹਾਲੇਲੂਇਆ। ਉਹਨੂੰ ਪਤਾ ਹੋਵੇਗਾ ਜਦੋਂ ਤੁਸੀਂ ਉਹਦੇ ਸਾਹਮਣੇ ਜਾ ਕੇ ਖੜ ਜਾਓਗੇ, ਦਬਕਾ ਮਾਰੋਗੇ, ਚੱਲ ਸ਼ੈਤਾਨ, ਉਹ ਭੱਜੇਗਾ। ਕੁੱਤਾ ਕਿਹਨੂੰ ਪੈਂਦਾ ਹੈ? ਜਿਹੜਾ ਉਹਦੇ ਤੋਂ ਡਰਦਾ, ਉਹ ਡਰ ਨੂੰ ਸੁੰਘ ਲੈਂਦਾ। ਕੁੱਤਾ ਸੁੰਘ ਲੈਂਦਾ ਭਈ ਇਹ ਮੇਰੇ ਤੋਂ ਡਰਨ ਡਿਆ। ਇੱਕ ਉਹ ਭੌਂਕਦਾ ਹੈ, ਆਪਾਂ ਕੰਢੇ ਤੇ ਲੱਗਦੇ ਜਾਂਦੇ ਆ, ਨੁੱਕਰ 'ਚ ਲੱਗਦੇ ਜਾਂਦੇ। ਉਹ ਫੇਰ ਭੌਂਕਦਾ, ਆਪਾਂ ਫੇਰ ਨੁੱਕਰ 'ਚ ਲੱਗਦੇ ਜਾਂਦੇ। ਉਹਨੂੰ ਪਤਾ ਇਹ ਮੇਰੇ ਤੋਂ ਡਰਨ ਡਿਆ, ਮੈਂ ਤਾਂ ਬਸ ਹੁਣ ਸ਼ੇਰ ਬਣ ਗਿਆ। ਹਾਲੇਲੂਇਆ। ਪਰ ਕੁੱਤਾ ਕੁੱਤਾ ਹੀ ਹੈ, ਉਹ ਸ਼ੇਰ ਨਹੀਂ ਹੈ। ਉਹਨੂੰ ਦਬਕਾ ਮਾਰੋ, ਉਹਨੂੰ ਭਜਾਓ ਯਿਸੂ ਮਸੀਹ ਦੇ ਨਾਮ 'ਚ। ਤੇ ਭਜਾਓਗੇ ਤਾਂ ਜਦੋਂ ਖੁਦਾ ਦਾ ਕਲਾਮ ਤੁਹਾਡੇ ਅੰਦਰ ਹੋਵੇਗਾ, ਖੁਦਾ ਦਾ ਆਤਮਾ ਤੁਹਾਡੇ ਅੰਦਰ ਹੋਵੇਗਾ, ਉਹ ਦਲੇਰੀ ਵਾਲਾ ਆਤਮਾ ਤੁਹਾਡੇ ਅੰਦਰ ਆਵੇਗਾ। ਹਾਲੇਲੂਇਆ।